ਖੇਡਾਂ ਨਾਲ ਹੀ ਨਸ਼ਾ ਬੰਦ ਕੀਤਾ ਜਾ ਸਕਦਾ, ਹੋਰ ਕਿਸੇ ਗੱਲ ਨਾਲ ਨਹੀਂ।
ਫੁੱਟਬਾਲ ਨੂੰ ਲੋਕ ਆਪਣੇ ਇੰਡੀਆ 'ਚ ਘੱਟ ਉਹ ਦੇਖਦੇ ਨੇ, ਇਸ ਕਰਕੇ ਆਪਣਾ ਇਹੀ ਕੋਸ਼ਿਸ਼ ਰਹਿੰਦੀ ਹੈ ਵੀ ਵਧੀਆ ਤੋਂ ਵਧੀਆ ਟੂਰਨਾਮੈਂਟ ਕਰਾਇਆ ਜਾਵੇ, ਮੈਚ ਕਰਾਏ ਜਾਣ। ਹੁਣ ਗਰਮੀ ਜ਼ਿਆਦਾ ਹੋਣ ਕਰਕੇ ਇਸ ਕਰਕੇ ਰਾਤ ਦਾ ਪ੍ਰਬੰਧ ਕੀਤਾ, ਸਾਰੀਆਂ ਲਾਈਟਾਂ ਦਾ।
ਪ੍ਰਬੰਧ ਹੈ।
ਹਾਂਜੀ, ਸਾਰੀਆਂ ਲਾਈਟਾਂ 'ਚ ਮੈਚ ਚੱਲਣਗੇ ਆਪਣੇ ਸਾਰੀ ਰਾਤ। ਸਵੇਰੇ ਸ਼ਾਮ ਨੂੰ 6 ਵਜੇ ਤੋਂ ਸ਼ੁਰੂ ਹੋ ਕੇ ਸਵੇਰ ਦੇ 3-4 ਵਜੇ ਤੱਕ ਮੈਚ ਚੱਲਿਆ ਕਰ।
ਕਬੱਡੀ 'ਚ ਬਹੁਤ ਹਾਈ ਲੈਵਲ ਹੈ, ਉਸ ਤਰ੍ਹਾਂ ਹੁਣ ਫੁੱਟਬਾਲ ਪਹਿਲਾਂ ਵਾਂਗੂ ਨਹੀਂ ਰਹੀ। ਜਿਹੜਾ ਫਸਟ ਇਨਾਮ ਹੈ ਜੀ 1 ਲੱਖ ਰੁਪਈਆ, ਸੈਕੰਡ 71,000 ਰੁਪਈਆ ਇਨਾਮ ਦੇ ਰਹੇ ਹੈ ਜੀ।
ਯਾਨੀ ਪਹਿਲਾ ਇਨਾਮ 1 ਲੱਖ
1 ਲੱਖ ਰੁਪਈਆ, ਹਾਂਜੀ, ਫਸਟ ਇਨਾਮ ਦੇ ਰਹੇ ਹੈ ਜੀ।
ਜਿਹੜੀ ਫੁੱਟਬਾਲ ਦੀ ਟੀਮ ਜਿੱਤੂਗੀ।
ਜਿੱਤੂਗੀ। ਤੇ ਸਾਡੇ ਕੋਲੇ 16 ਇਨਵਾਈਟਡ ਕਲੱਬ ਆ ਰਹੇ ਨੇ ਜੀ ਆਲ ਇੰਡੀਆ ਤੋਂ।
ਅੱਗੇ ਫੁੱਟਬਾਲ 'ਚ ਇੰਨੇ ਇਨਾਮ ਨਹੀਂ ਸੀ, ਇੰਨੀ ਓਪਰਚੁਨਿਟੀ ਨਹੀਂ ਸੀ। ਹੁਣ ਜ਼ਿਆਦਾ ਫੁੱਟਬਾਲ 'ਚ ਓਪਰਚੁਨਿਟੀ ਬਹੁਤ ਜ਼ਿਆਦਾ, ਇਨਾਮ ਵੀ ਬਹੁਤ ਜ਼ਿਆਦਾ ਵੱਧ ਗਏ ਨੇ। ਹੁਣ ਆਪਣੇ ਫੁੱਟਬਾਲ ਦੇ ਵਿੱਚ ਪਹਿਲਾ ਇਨਾਮ 1 ਲੱਖ ਆ, ਦੂਜਾ 50,000 ਆ, ਤੀਜੇ ਚੌਥੇ ਨੂੰ ਵੀ ਇਨਾਮ ਆ।
ਚੌਥੇ ਨੂੰ ਵੀ ਇਨਾਮ ਹੈਗਾ ਆ।
11-11 ਹਜ਼ਾਰ ਰੁਪਇਆ ਇਨਾਮ ਆ।
ਇਹ ਜਾਣੀ ਕੋਈ ਵਾਂਝਾ ਨਾ ਰਹਿ ਜਾਵੇ ਹੈ।
ਤੇ ਬੈਸਟ ਜਿਹੜੇ ਚਾਰ ਪਲੇਅਰ ਹੋਣਗੇ, ਉਹਨਾਂ ਨੂੰ ਸਾਈਕਲ ਦੇ ਦਿੱਤੇ ਜਾਣਗੇ। ਠੀਕ ਹੈ, ਤੇ 16 ਟੀਮਾਂ ਨੇ। ਪਹਿਲਾਂ ਇਹ ਜਦੋਂ ਟੂਰਨਾਮੈਂਟ ਸ਼ੁਰੂ ਹੋਇਆ ਸੀ ਤਾਂ ਇਹ ਪੰਜਾਬ ਲੈਵਲ ਤੋਂ ਸ਼ੁਰੂ ਹੋਇਆ ਸੀ, ਹੁਣ ਇਹ ਟੂਰਨਾਮੈਂਟ ਆਲ ਇੰਡੀਆ ਲੈਵਲ ਦਾ ਬਣ ਚੁੱਕਿਆ, ਸਾਰੇ ਆਲ ਇੰਡੀਆ ਲੈਵਲ ਤੋਂ ਟੀਮਾਂ ਆ ਰਹੀਆਂ ਨੇ।
ਵੀਰੇ, ਸਾਰੇ ਉਰੇ ਜਿਵੇਂ ਕੰਮ ਛੱਡ ਕੇ ਵੀ ਉਰੇ ਪਹੁੰਚ ਜਾਂਦੇ ਨੇ, ਹੈਂ?
ਹਾਂਜੀ, ਸਾਰੇ ਤਕਰੀਬਨ ਅਸੀਂ ਕੰਮਾਂ ਕਾਰ ਵਾਲੇ ਹੀ ਹਾਂ ਵੀਰੇ। ਅਸੀਂ ਪੁਰਾਣੇ ਗਰਾਊਂਡ ਨਾਲ ਜੁੜੇ ਹੋਏ ਹਾਂ, ਖੇਡਦੇ ਰਹੇ ਹਾਂ, ਇਸ ਕਰਕੇ ਸਾਨੂੰ ਅੱਜ ਵੀ ਇਹ ਜਿਹੜੇ ਨਵੇਂ ਮੁੰਡੇ ਹੁਣ ਤੁਸੀਂ ਦੇਖ ਰਹੇ ਹੋ, 14 ਸਾਲੀ, 17 ਸਾਲੀ, ਅਸੀਂ ਨਵੀਂ ਪਨੀਰੀ ਤਿਆਰ ਕਰ ਰਹੇ ਹਾਂ ਜੀ।
ਕਿ ਕਿਤੇ ਨਾ ਕਿਤੇ ਉਹ ਵੀ ਹੌਸਲਾ ਐਂ ਨਾ ਰਹਿ ਜਾਵੇ ਕਿ ਸਾਡੇ ਬਾਰੇ ਬਈ ਕਿਸੇ ਨੇ ਸੋਚਿਆ ਹੀ ਨਹੀਂ।
ਸੋਚਿਆ ਨਹੀਂ ਹੈ, ਸਹੀ ਗੱਲ ਹੈ ਜੀ। ਅਸੀਂ ਵੀਰੇ ਇੱਕ ਤਾਂ ਹੈਂਡੀਕੈਪਟਾਂ ਵਾਸਤੇ, ਜੇ ਮਤਲਬ ਕਿਸੇ ਦੀਆਂ ਦੋਏ ਲੱਤਾਂ ਮਤਲਬ ਖਰਾਬ ਨੇ, ਜਿਵੇਂ ਬਚਪਨ ਤੋਂ ਲਾ ਲਓ, 80% ਤੱਕ ਦਾ ਉਹਨਾਂ ਦਾ ਕਾਰਡ ਬਣਦਾ, ਉਹਨਾਂ ਨੂੰ ਅਸੀਂ ਬੈਟਰੀ ਵਾਲੀਆਂ ਸਾਈਕਲਾਂ, ਜੇ ਜਿਹੜਾ ਵੀ ਬੰਦਾ ਲੋੜਵੰਦ ਹੈ, ਲੋੜਵੰਦ ਹੈ ਜੀ, ਬੈਟਰੀ ਵਾਲੀਆਂ ਸਾਈਕਲਾਂ ਦੇਵਾਂਗੇ।
ਲੋੜਵੰਦ।
ਜਿਹਦੀ ਇੱਕ ਲੱਤ ਖਰਾਬ ਹੈ ਜੀ, ਉਹਨੂੰ ਦੂਜੀ ਸਾਈਕਲ, ਟਰਾਈ ਸਾਈਕਲ ਦੇਵਾਂਗੇ। ਕਿਸੇ ਜੇ ਹਾਂ ਕੋਈ ਲੋੜਵੰਦ ਸਾਡੇ ਤੋਂ ਫੋੜੀਆਂ ਵੀ ਲਿਜਾ ਸਕਦਾ ਹੈ। ਅਸੀਂ 26 ਤਰੀਕ ਨੂੰ ਸਮਾਨ ਦੇਣਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰੈਮਨ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕਹਿੰਦੇ ਪੰਜਾਬ ਦੇ ਵਿੱਚ ਨਸ਼ਾ ਬਹੁਤ ਤੇਜ਼ੀ ਨਾਲ ਵੱਧ ਰਿਹਾ, ਪਰ ਲੋਕ ਵੀ ਉਸ ਨੂੰ ਤੇਜ਼ੀ ਨਾਲ ਰੋਕਣ ਦੀਆਂ ਕੋਸ਼ਿਸ਼ਾਂ ਕਰਦੇ ਰਹਿੰਦੇ ਨੇ। ਇੱਕ ਐਸਾ ਹੀ ਉਪਰਾਲਾ ਕਰਦਾ ਹੈ ਜੇਠੀ ਨਗਰ ਦੇ ਵਿੱਚ, ਖੰਨੇ ਸ਼ਹਿਰ ਦੇ ਵਿੱਚ ਇਸ ਵਕਤ ਮੈਂ ਬੈਠਾ ਹਾਂ। ਮੇਰੇ ਨਾਲ ਤੁਸੀਂ ਮੁੰਡੇ ਵੇਖ ਰਹੇ ਹੋ, ਨਵੇਂ ਨਵੇਂ, ਪੁਰਾਣੇ ਪੁਰਾਣੇ, ਸਾਰੇ ਤਰ੍ਹਾਂ ਦੇ ਮੁੰਡੇ ਨੇ, ਪਰ ਕੋਸ਼ਿਸ਼ ਉਹਨਾਂ ਦੀ ਹਮੇਸ਼ਾ ਇਹ ਰਹਿੰਦੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਜਿੰਨੇ ਵੀ ਨਸ਼ੇ ਵੇਚਦੇ ਨੇ ਜਾਂ ਨੌਜਵਾਨੀ ਜਿੱਥੇ ਨਸ਼ਿਆਂ ਦੇ ਵਿੱਚ ਫਸ ਰਹੀ ਆ, ਉਹਨਾਂ ਨੂੰ ਆਪਾਂ ਖੇਡਾਂ ਵੱਲ ਨੂੰ ਲੈ ਕੇ ਜਾਈਏ, ਉਸ ਨੂੰ ਐਸੀ ਖੇਡ ਵੱਲ ਦੇ ਵਿੱਚ ਲੈ ਕੇ ਜਾਈਏ। ਭਾਜੀ, ਕਿਤੇ ਨਾ ਕਿਤੇ ਇਹ ਗੱਲ ਵੀ ਆ ਜਾਂਦੀ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਵਿਕਦਾ ਹੈ। ਆਪਣੀ ਕੋਸ਼ਿਸ਼ ਰਹਿੰਦੀ ਹੈ ਹਰ ਵਕਤ ਕਿ ਆਪਾਂ ਖੇਡਾਂ ਕਰਾ ਕੇ ਖਿਡਾਰੀਆਂ ਦਾ ਉਤਸ਼ਾਹ ਜਿਹੜਾ ਆ ਉਹ ਵਧਾਈਏ।
ਬਿਲਕੁਲ ਜੀ, ਸਹੀ ਗੱਲ ਆ, ਇਹ 'ਚ ਕੋਈ ਉਹ ਨਹੀਂ ਗੀ। ਤੇ ਪੰਜਾਬ ਦੇ ਵਿੱਚ ਨਸ਼ਾ ਵੀ ਹੈ ਜਿੱਥੇ, ਉੱਥੇ ਰੋਕਣ ਲਈ ਸਾਡੇ ਵਰਗੇ ਜਾਂ ਹੋਰ ਸਾਡੇ ਭਾਈ ਸਾਰੇ ਬੈਠੇ ਨੇ, ਖੇਡਾਂ ਕਰਾਉਂਦੇ ਆ, ਤਾਂ ਖੇਡਾਂ ਨਾਲ ਹੀ ਨਸ਼ਾ ਬੰਦ ਕੀਤਾ ਜਾ ਸਕਦਾ, ਹੋਰ ਕਿਸੇ ਗੱਲ ਨਾਲ ਨਹੀਂ।
ਕਿਉਂਕਿ ਖਿਡਾਰੀਆਂ ਨੂੰ ਕਿਤੇ ਨਾ ਕਿਤੇ ਭਾਜੀ ਹੁੰਦਾ ਆ ਕਿ ਸਾਨੂੰ ਕੋਈ ਐਸਾ ਪਲੇਟਫਾਰਮ ਮਿਲ ਜਾਵੇ, ਸਾਡਾ ਸਨਮਾਨ ਹੋਵੇ, ਲੋਕਾਂ ਤੱਕ ਸਾਡੀ ਪਹੁੰਚ ਹੋਵੇ। ਜਿਵੇਂ ਆਪਾਂ ਕਬੱਡੀ ਦੇ ਵਿੱਚ ਵੀ ਬਹੁਤ ਵੱਡੇ ਵੱਡੇ ਖਿਡਾਰੀ ਦੇਖਦੇ ਹਾਂ, ਫੁੱਟਬਾਲ ਨੂੰ ਇੰਨਾ ਨਹੀਂ ਉਪਲਬਧੀਆਂ ਮਿਲਦੀਆਂ।
ਭਾਰਤ ਦੀ ਗੱਲ ਕਰਦੇ ਹਾਂ, ਕ੍ਰਿਕਟ ਨੂੰ ਤਾਂ ਬਹੁਤ ਲੋਕ ਜਾਣਦੇ ਨੇ, ਬਹੁਤ ਐਸੀਆਂ ਐਪਸ ਨੇ ਜਿਨ੍ਹਾਂ ਦੇ ਉੱਤੇ ਸੱਟਾ ਤੱਕ ਦਾ ਜਿਹੜਾ ਚੱਲ ਜਾਂਦਾ, ਪਰ ਫੁੱਟਬਾਲ ਨੂੰ ਇੰਨਾ ਉੱਪਰ ਤੱਕ ਨਹੀਂ ਲੈ ਕੇ ਜਾਂਦੇ। ਪਰ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਆਪਾਂ ਫੁੱਟਬਾਲ ਨੂੰ ਜਿਹੜਾ ਪ੍ਰਮੋਟ ਕਰਦੇ ਹਾਂ।
ਬਿਲਕੁਲ ਜੀ, ਫੁੱਟਬਾਲ ਨੂੰ ਲੋਕ ਆਪਣੇ ਇੰਡੀਆ 'ਚ ਘੱਟ ਉਹ ਦੇਖਦੇ ਨੇ, ਇਸ ਕਰਕੇ ਆਪਣਾ ਇਹੀ ਕੋਸ਼ਿਸ਼ ਰਹਿੰਦੀ ਹੈ ਵੀ ਵਧੀਆ ਤੋਂ ਵਧੀਆ ਟੂਰਨਾਮੈਂਟ ਕਰਾਇਆ ਜਾਵੇ, ਮੈਚ ਕਰਾਏ ਜਾਣ। ਹੁਣ ਗਰਮੀ ਜ਼ਿਆਦਾ ਹੋਣ ਕਰਕੇ ਇਸ ਕਰਕੇ ਰਾਤ ਦਾ ਪ੍ਰਬੰਧ ਕੀਤਾ ਸਾਰੀਆਂ ਲਾਈਟਾਂ ਦਾ। ਹਾਂਜੀ, ਸਾਰੀਆਂ ਲਾਈਟਾਂ 'ਚ ਮੈਚ ਚੱਲਣਗੇ ਆਪਣੇ ਸਾਰੀ ਰਾਤ, ਸਵੇਰੇ ਸ਼ਾਮ ਨੂੰ 6 ਵਜੇ ਤੋਂ ਸ਼ੁਰੂ ਹੋ ਕੇ ਸਵੇਰ ਦੇ 3-4 ਵਜੇ ਤੱਕ ਮੈਚ ਚੱਲਿਆ ਕਰ।
ਚੱਲਿਆ ਕਰੂਗਾ। ਬਿਲਕੁਲ। ਜੇ ਆਪਾਂ ਗੱਲ ਕਰਦੇ ਹਾਂ ਸਰ ਕਿ ਇਨਾਮ ਦੀ ਗੱਲ ਕਰਦੇ ਹਾਂ, ਕਿਉਂਕਿ ਚਲੋ ਪੈਸਾ ਤਾਂ ਦੇਖੋ ਲੋਕੀ ਕਮਾ ਲੈਂਦੇ ਨੇ, ਇਹਨਾਂ ਨਾਲ ਚਲੋ ਹੌਸਲਾ ਹੀ ਮਿਲਦਾ ਹੁੰਦਾ ਇੱਕ ਖਿਡਾਰੀ ਨੂੰ, ਉਹਦੀ ਡਾਈਟ ਹੋ ਜਾਂਦੀ ਆ, ਉਸ ਨੂੰ ਹੌਸਲਾ ਮਿਲ ਜਾਂਦਾ ਕਿ ਚਲੋ ਚਾਰ ਪੈਸੇ ਘਰੇ ਵੀ ਆਏ ਨੇ। ਕੀ ਕੀ ਇਨਾਮ ਦੇ ਤੌਰ 'ਤੇ ਆਪਾਂ ਵੇਖਦੇ ਹਾਂ?
ਜਿਵੇਂ ਵੀਰੇ ਤੁਸੀਂ ਕਿਹਾ ਨਾ ਵੀ ਕਬੱਡੀ 'ਚ ਬਹੁਤ ਹਾਈ ਲੈਵਲ ਹੈ, ਉਸ ਤਰ੍ਹਾਂ ਹੁਣ ਫੁੱਟਬਾਲ ਪਹਿਲਾਂ ਵਾਂਗੂ ਨਹੀਂ ਰਹੀ। ਫੁੱਟਬਾਲ ਦੇ ਵਿੱਚ ਹੁਣ ਅਸੀਂ 5911, ਸਾਡੇ ਜੰਡਾਲੀ 5-10 ਕੁ ਕਿਲੋਮੀਟਰ ਤੇ ਪਿੰਡ ਆ 5911, ਟਰੈਕਟਰ ਦਿੱਤੇ ਗਏ ਨੇ। ਉਸੇ ਤਰ੍ਹਾਂ ਅਸੀਂ ਵੀ ਹੁਣ ਜਿਹੜਾ ਫਸਟ ਇਨਾਮ ਹੈ ਜੀ 1 ਲੱਖ ਰੁਪਈਆ, ਸੈਕੰਡ 71,000 ਰੁਪਈਆ ਇਨਾਮ ਦੇ ਰਹੇ ਹੈ ਜੀ।
ਯਾਨੀ ਪਹਿਲਾ ਇਨਾਮ 1 ਲੱਖ
1 ਲੱਖ ਰੁਪਈਆ, ਹਾਂਜੀ, ਫਸਟ ਇਨਾਮ ਦੇ ਰਹੇ ਹੈ ਜੀ।
ਜਿਹੜੀ ਫੁੱਟਬਾਲ ਦੀ ਟੀਮ ਜਿੱਤੂਗੀ।
ਜਿੱਤੂਗੀ। ਤੇ ਸਾਡੇ ਕੋਲੇ 16 ਇਨਵਾਈਟਡ ਕਲੱਬ ਆ ਰਹੇ ਨੇ ਜੀ ਆਲ ਇੰਡੀਆ ਤੋਂ। ਮਨਰਵਾ ਅਕੈਡਮੀ ਆ ਰਹੀ ਹੈ ਜੀ ਚੰਡੀਗੜ੍ਹ ਤੋਂ, ਦਲਵੀਰਾ ਅਕੈਡਮੀ ਪਟਿਆਲੇ ਤੋਂ ਆ ਰਹੀ ਹੈ।
ਪਟਿਆਲੇ ਤੋਂ ਆ ਰਹੀ।
ਹਾਂਜੀ ਹਾਂ, ਵਧੀਆ। ਦਿੱਲੀ ਤੋਂ ਕਲੱਬ ਆ ਰਹੇ ਨੇ, ਹਰਿਆਣੇ ਤੋਂ ਆ ਰਹੇ ਨੇ।
ਹਰਿਆਣੇ ਤੋਂ ਵੀ ਆ।
16 ਕਲੱਬ ਸਾਡੇ ਕੋਲੇ ਪੂਰੇ ਇੰਡੀਆ ਲੈਵਲ ਦੇ ਆ ਰਹੇ ਨੇ।
ਇੰਡੀਆ ਲੈਵਲ ਦੇ ਆ ਰਹੇ ਨੇ, ਬਿਲਕੁਲ। ਤੇ ਗੱਲ ਕਰਦੇ ਹਾਂ ਕਿ ਇੰਡੀਆ ਲੈਵਲ ਦੀ, ਸਾਡੇ ਨਾਲ ਕੋਚ ਸਾਹਿਬ ਵੀ ਹੋਣਗੇ। ਸਰ, ਤੁਸੀਂ ਇੰਨਾ ਸਮਾਂ ਫੁੱਟਬਾਲ ਨੂੰ ਦਿੱਤਾ ਆ, ਕੀ ਲੱਗਦਾ ਕਿ ਬੱਚੇ ਅੱਜ ਕੱਲ੍ਹ ਫੁੱਟਬਾਲ ਨੂੰ ਕਿੱਦਾਂ ਦੇਖਦੇ ਨੇ ਤੇ ਪਹਿਲਾਂ ਕਿਵੇਂ ਵੇਖਦੇ ਸੀ?
ਅੱਜ ਕੱਲ੍ਹ ਫੁੱਟਬਾਲ ਬਹੁਤ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਡਿਵੈਲਪ ਹੋ ਗਈ ਹੈ, ਕਿਉਂਕਿ ਅੱਗੇ ਫੁੱਟਬਾਲ 'ਚ ਇੰਨੇ ਇਨਾਮ ਨਹੀਂ ਸੀ, ਇੰਨੀ ਓਪਰਚੁਨਿਟੀ ਨਹੀਂ ਸੀ। ਹੁਣ ਜ਼ਿਆਦਾ ਫੁੱਟਬਾਲ 'ਚ ਓਪਰਚੁਨਿਟੀ ਬਹੁਤ ਜ਼ਿਆਦਾ, ਇਨਾਮ ਵੀ ਬਹੁਤ ਜ਼ਿਆਦਾ ਵੱਧ ਗਏ ਨੇ। ਹੁਣ ਆਪਣੇ ਫੁੱਟਬਾਲ ਦੇ ਵਿੱਚ ਪਹਿਲਾ ਇਨਾਮ 1 ਲੱਖ ਆ, ਦੂਜਾ 50,000 ਆ, ਤੀਜੇ ਚੌਥੇ ਨੂੰ ਵੀ ਇਨਾਮ ਆ।
ਚੌਥੇ ਨੂੰ ਵੀ ਇਨਾਮ ਹੈਗਾ?
11-11 ਹਜ਼ਾਰ ਰੁਪਇਆ ਇਨਾਮ ਆ।
ਇਹ ਜਾਣੀ ਕੋਈ ਵਾਂਝਾ ਨਾ ਰਹਿ ਜਾਵੇ ਹੈ।
ਤੇ ਬੈਸਟ ਜਿਹੜੇ ਚਾਰ ਪਲੇਅਰ ਹੋਣਗੇ, ਉਹਨਾਂ ਨੂੰ ਸਾਈਕਲ ਦੇ ਦਿੱਤੇ ਜਾਣਗੇ। ਠੀਕ ਹੈ। ਤੇ 16 ਟੀਮਾਂ ਨੇ। ਪਹਿਲਾਂ ਇਹ ਜਦੋਂ ਟੂਰਨਾਮੈਂਟ ਸ਼ੁਰੂ ਹੋਇਆ ਸੀ ਤਾਂ ਇਹ ਪੰਜਾਬ ਲੈਵਲ ਤੋਂ ਸ਼ੁਰੂ ਹੋਇਆ ਸੀ, ਹੁਣ ਇਹ ਟੂਰਨਾਮੈਂਟ ਆਲ ਇੰਡੀਆ ਲੈਵਲ ਦਾ ਬਣ ਚੁੱਕਿਆ, ਸਾਰੇ ਆਲ ਇੰਡੀਆ ਲੈਵਲ ਤੋਂ ਟੀਮਾਂ ਆ ਰਹੀਆਂ ਨੇ।
ਬਿਲਕੁਲ, ਜਿਵੇਂ ਅਮਿਤ ਵੀਰਾ ਵੀ ਦੱਸ ਰਿਹਾ ਸੀ, ਕਹਿੰਦੇ ਬੜੀ ਦੂਰੋਂ ਦੂਰੋਂ ਉਰੇ ਪਹੁੰਚ ਰਹੇ ਨੇ, ਕਿ ਜਾਣੀ ਹੁਣ ਪੰਜਾਬ ਤੋਂ ਬਾਹਰ ਵੀ ਇਹ ਜਿਹੜੀਆਂ ਜੜ੍ਹਾਂ ਨੇ ਹੁਣ ਪਹੁੰਚਣੀਆਂ ਸ਼ੁਰੂ ਹੋ
ਸ਼ੁਰੂ ਹੋ ਗਈਆਂ। ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਸਾਡੇ ਕੋਲ, ਤੁਹਾਨੂੰ ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਤੁਸੀਂ ਆਉਂਗੇ ਪੂਰੇ ਹਿੰਦੁਸਤਾਨ ਲੈਵਲ ਤੱਕ ਦੇ ਪਲੇਅਰ ਸਾਡੇ ਕੋਲ ਆ ਰਹੇ ਨੇ। ਹਾਂਜੀ ਸਰ।
ਤੇ ਬਿਲਕੁਲ ਮੈਂ ਕੁਝ ਹੋਰ ਮੁੰਡਿਆਂ ਨਾਲ ਵੀ ਅੱਗੇ ਜਿਹੜੀ ਗੱਲਬਾਤ ਜ਼ਰੂਰ ਕਰਦਾ ਆ। ਸਰ, ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ ਸਰ?
ਜੱਸੀ ਵੀਰੇ।
ਜਿਵੇਂ ਤੁਸੀਂ, ਮੈਂ ਤੁਹਾਨੂੰ ਜਾਣਦਾ ਵੀ ਹਾਂ ਕਿਤੇ ਨਾ ਪਰਸਨਲੀ ਤੌਰ ਤੇ ਵੀ, ਕੰਮ ਛੱਡ ਕੇ ਤੁਸੀਂ ਆਉਂਦੇ ਹੋ ਕਈ ਵਾਰ, ਜਿਵੇਂ ਵੀਰੇ ਸਾਰੇ ਉਰੇ ਜਿਵੇਂ ਕੰਮ ਛੱਡ ਕੇ ਵੀ ਉਰੇ ਪਹੁੰਚ ਜਾਂਦੇ ਨੇ, ਹੈਂ?
ਹਾਂਜੀ, ਸਾਰੇ ਤਕਰੀਬਨ ਅਸੀਂ ਕੰਮਾਂ ਕਾਰ ਵਾਲੇ ਹੀ ਹਾਂ ਵੀਰੇ। ਅਸੀਂ ਪੁਰਾਣੇ ਗਰਾਊਂਡ ਨਾਲ ਜੁੜੇ ਹੋਏ ਹਾਂ, ਖੇਡਦੇ ਰਹੇ ਹਾਂ, ਇਸ ਕਰਕੇ ਸਾਨੂੰ ਅੱਜ ਵੀ ਇਹ ਜਿਹੜੇ ਨਵੇਂ ਮੁੰਡੇ ਹੁਣ ਤੁਸੀਂ ਦੇਖ ਰਹੇ ਹੋ, 14 ਸਾਲੀ, 17 ਸਾਲੀ, ਅਸੀਂ ਨਵੀਂ ਪਨੀਰੀ ਤਿਆਰ ਕਰ ਰਹੇ ਹਾਂ ਜੀ।
ਕਿ ਕਿਤੇ ਨਾ ਕਿਤੇ ਉਹ ਵੀ ਹੌਸਲਾ ਐਂ ਨਾ ਰਹਿ ਜਾਵੇ ਕਿ ਸਾਡੇ ਬਾਰੇ ਬਈ ਕਿਸੇ ਨੇ ਸੋਚਿਆ ਹੀ ਕਿ ਅਸੀਂ ਉਹ ਮੋਢੀ ਹੋ ਗਏ ਕਿਤੇ ਨਾ
ਸੋਚਿਆ ਨਹੀਂ ਹੈ, ਸਹੀ ਗੱਲ ਹੈ ਜੀ। ਹਾਂਜੀ ਹਾਂ, ਵੀ ਅਸੀਂ ਖੇਡੇ ਹੋਏ ਹਾਂ ਤਾਂ ਕਰਕੇ ਸਾਨੂੰ ਪਤਾ, ਅਸੀਂ ਨਵੀਂ ਪੀੜ੍ਹੀ ਤਿਆਰ ਕਰ ਸਕਦੇ ਹਾਂ।
ਜੇ ਇਹਨਾਂ ਨੂੰ ਨਸ਼ਿਆਂ ਤੋਂ ਬਚਾ ਸਕਦੇ ਹਾਂ।
ਬਿਲਕੁਲ ਜੱਸੀ ਵੀਰੇ, ਆਪਾਂ ਵੇਖਦੇ ਹੁੰਦੇ ਆ ਅਮਿਤ ਵੀਰਾਂ ਨੂੰ ਵੀ ਆਪਾਂ ਕਿੰਨੇ ਟਾਈਮ ਤੋਂ ਜਾਣਦੇ ਆ, ਹੋਰ ਆਪਣੇ ਭਾਈ ਨੂੰ ਸੋਨੀ ਹੋਣੀ ਵੀ ਬੈਠੇ ਨੇ, ਇਹਨਾਂ ਨਾਲ ਜਿਵੇਂ ਆਪਾਂ ਵੇਖਦੇ ਹੀ ਬੜੇ ਹੋਏ ਆ ਇਹਨਾਂ ਨੂੰ ਵੀ, ਜਾਂ ਅੱਜ ਇਹਨਾਂ ਨਾਲ ਬੈਠ ਕੇ ਜਦੋਂ ਕੰਮ ਕਰਦੇ ਹੋ ਜਾਂ ਦੇਖਦੇ ਹੋ ਕਿ ਮੈਂ ਕਿੰਨਾ ਕੁ ਸਿੱਖਣ ਨੂੰ ਮਿਲਦਾ?
ਨਹੀਂ, ਬਹੁਤ ਵਧੀਆ ਲੱਗਦਾ ਵੀਰੇ। ਜਿਵੇਂ ਹੁਣ ਕਲੱਬਾਂ ਦੇ ਮੈਚਾਂ ਤੋਂ ਵੀਰਾ ਅਮਿਤ ਵੀਰਾ ਤੁਹਾਨੂੰ ਦੱਸ ਦੂਗਾ, ਹੋਰ ਵੀ ਕਈ ਕੁੜੀਆਂ ਦੇ ਮੈਚ ਵੀ ਨੇ ਜਾਂ ਵੀਲ ਚੇਅਰਾਂ ਵਾਲਾ ਵੀ ਆ, ਅਮਿਤ ਵੀਰਾ ਤੁਹਾਨੂੰ ਪੁੱਛੋ ਇਹਨਾਂ ਨੂੰ, ਤੁਹਾਨੂੰ ਦੱਸਣਗੇ। ਹੋਰ ਵੀ ਕਾਫੀ ਚੀਜ਼ਾਂ ਦਾ ਪ੍ਰਬੰਧ ਕੀਤਾ ਹੋਇਆ।
ਪ੍ਰਬੰਧ ਕੀਤਾ ਹੋਇਆ ਬਿਲਕੁਲ। ਵੀਰੇ, ਜਿਵੇਂ ਇਹਨਾਂ ਨੇ ਦੱਸਿਆ ਕਿ ਜਿਹੜੇ ਟਰਾਈਸਾਈਕਲ ਵੀ ਜਿਹੜੇ ਦਿੱਤੇ ਜਾਣਗੇ ਹੈਂਡੀਕੈਪ ਨੂੰ, ਤੇ ਜਿਹੜੇ ਇਨਾਮ ਤਾਂ ਚਲੋ ਵੱਖਰੇ ਨੇ, ਜਿਨ੍ਹਾਂ ਨੂੰ ਰਾਸ਼ਨ ਦੀ ਲੋੜ ਆ ਉਹ ਵੀ ਮਿਲ ਰਹੇ ਨੇ।
ਅਸੀਂ ਵੀਰੇ ਇੱਕ ਤਾਂ ਹੈਂਡੀਕੈਪਟਾਂ ਵਾਸਤੇ ਜੇ ਮਤਲਬ ਕਿਸੇ ਦੀਆਂ ਦੋਏ ਲੱਤਾਂ ਮਤਲਬ ਖਰਾਬ ਨੇ, ਜਿਵੇਂ ਬਚਪਨ ਤੋਂ ਲਾ ਲਓ, 80% ਤੱਕ ਦਾ ਉਹਨਾਂ ਦਾ ਕਾਰਡ ਬਣਦਾ, ਉਹਨਾਂ ਨੂੰ ਅਸੀਂ ਬੈਟਰੀ ਵਾਲੀ ਸਾਈਕਲਾਂ, ਜੇ ਜਿਹੜਾ ਵੀ ਬੰਦਾ ਲੋੜਵੰਦ ਹੈ, ਲੋੜਵੰਦ ਹੈ ਜੀ, ਬੈਟਰੀ ਵਾਲੀਆਂ ਸਾਈਕਲਾਂ ਦੇਵਾਂਗੇ। ਜਿਹਦੀ ਇੱਕ ਲੱਤ ਖਰਾਬ ਹੈ ਜੀ, ਉਹਨੂੰ ਦੂਜੀ ਸਾਈਕਲ, ਟਰਾਈ ਸਾਈਕਲ ਦੇਵਾਂਗੇ। ਕਿਸੇ ਜੇ ਹਾਂ ਕੋਈ ਲੋੜਵੰਦ ਸਾਡੇ ਤੋਂ ਫੋੜੀਆਂ ਵੀ ਲਿਜਾ ਸਕਦਾ ਹੈ। ਅਸੀਂ 26 ਤਰੀਕ ਨੂੰ ਸਮਾਨ ਦੇਣਾ ਜੀ।
26 ਤਰੀਕ ਨੂੰ?
26, ਹਾਂਜੀ, 26/5/2024 ਨੂੰ, ਤੇ 24 ਤਰੀਕ ਤੋਂ ਪਹਿਲਾਂ ਪਹਿਲਾਂ ਸਾਡੇ ਨਾਲ ਆ ਕੇ ਕੋਈ ਵੀ ਸੰਪਰਕ ਕਰ ਸਕਦਾ।
ਸੰਪਰਕ ਕਰ ਸਕਦਾ, ਬਿਲਕੁਲ। ਮੈਂ ਬਿਲਕੁਲ ਇੱਕ ਗੱਲ ਹੋਰ ਕਰ ਰਹੇ ਸੀ ਕਿ ਜਿਵੇਂ ਹੈਂਡੀਕੈਪ ਦੇ ਕਹਿੰਦੇ ਮੈਚ ਵੀ ਕਰਵਾਏ ਜਾ ਰਹੇ ਨੇ, ਟੀਮਾਂ ਵੀ ਉਰੇ ਪਹੁੰਚ ਰਹੀਆਂ ਨੇ।
ਇਹ ਵੀਰ ਦੱਸ ਰਿਹਾ, ਕਹਿੰਦਾ ਵੀ ਦੋ ਟੀਮਾਂ ਆ ਰਹੀਆਂ ਨੇ ਜੀ, ਉਹਨਾਂ ਦਾ ਮੈਚ ਕਰਾਇਆ ਜਾਊਗਾ ਜਿਹੜੇ
ਉਰੇ ਮੈਚ ਕਰਵਾਇਆ ਜਾਊਗਾ। ਹੈਂਡੀਕੈਪ ਜੋ ਜਿੰਨੇ ਵੀ ਆਪਾਂ ਕਹਿ ਸਕਦੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਹੌਸਲਾ ਦੇਣ ਦੀ ਕੋਸ਼ਿਸ਼।
ਇੰਡੀਆ ਲੈਵਲ ਦੇ ਪਲੇਅਰ ਨੇ ਵਿੱਚ ਕਈ ਜਿਹੜੇ ਖੇਡਣ ਆਉਣਗੇ।
ਦੋ ਕੁੜੀਆਂ ਜੀ ਆਪਣੇ ਹੈਂਡੀਕੈਪਟ ਦੀਆਂ ਵਰਲਡ ਕੱਪ ਖੇਡਣ ਚੱਲੀਆਂ ਨੇ ਜੀ, ਸਤੰਬਰ 'ਚ ਸਾਊਥ ਅਫਰੀਕਾ ਹੋਣਾ, ਉਹ ਵੀ ਕੁੜੀਆਂ ਖੇਡਣ ਆ ਰਹੀਆਂ ਨੇ। ਆਪਾਂ ਉਹਨਾਂ ਦਾ ਕਲੱਬ ਤੋਂ ਤੌਰ ਤੇ ਉਹਨਾਂ ਦਾ ਸਨਮਾਨ ਵੀ ਕਰਨਾ ਹੈ।
ਬਿਲਕੁਲ। ਇੱਕ ਵਾਰ ਤੁਸੀਂ ਨਾ ਆਖਰ ਦੇ ਵਿੱਚ ਡੇਟ ਤੇ ਜਗ੍ਹਾ ਪ੍ਰੋਪਰ ਦੱਸ ਦਿਓ।
ਇਹ ਜੋ ਟੂਰਨਾਮੈਂਟ ਹੈ ਜੀ, ਇਹ ਪ੍ਰਿੰਸੀਪਲ ਨਰੇਸ਼ ਚੰਦਰ ਸਟੇਡੀਅਮ ਖੰਨਾ ਮਲੇਰਕੋਟਲਾ ਰੋਡ ਤੇ ਹੋ ਰਿਹਾ ਹੈ ਜੀ। 23, 24, 25, 26 ਮਈ 2024 ਨੂੰ, 24 ਨੂੰ ਹੋ ਰਿਹਾ ਹੈ ਜੀ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਹਾਂਜੀ ਹਾਂਜੀ।
ਇਹਦੇ ਵਿੱਚ ਫੁੱਟਬਾਲ, ਵਾਲੀਬਾਲ ਤੇ ਕੁੜੀਆਂ ਦੇ ਮੈਚ ਤੇ ਹੈਂਡੀਕੈਪਟਾਂ ਦੇ ਮੈਚ ਕਰਾਏ ਜਾ ਰਹੇ ਨੇ।
14 ਸਾਲੀ ਬੱਚਿਆਂ ਦੇ।
14 ਸਾਲੇ, 14 ਸਾਲੇ ਬੱਚਿਆਂ ਦੇ ਵੀ, 14 ਸਾਲੇ।
ਬੱਚਿਆਂ ਦੇ ਇਹ ਆ ਵੀ ਇਕੱਲੇ ਕਲੱਬ ਵਾਲਾ ਨਾ ਹੋਵੇ, ਛੋਟੀ ਪਨੀਰੀ ਤੋਂ ਬੱਚਿਆਂ ਦੇ ਵੀ ਮੈਚ।
ਬੱਚਿਆਂ ਤੋਂ ਟੂਰਨਾਮੈਂਟ ਸਟਾਰਟ ਕਰ ਰਹੇ।
ਯਾਨੀ ਕਿਤੇ ਨਾ ਕਿਤੇ ਕੋਸ਼ਿਸ਼ ਰਹਿੰਦੀ ਹੈ ਕਿ ਹਰ ਵਰਗ ਦੇ ਬੱਚਿਆਂ ਨੂੰ ਜਿਹੜਾ ਆਪਾਂ ਪਹੁੰਚ ਕਰ ਸਕੀਏ, ਕੋਈ ਐ ਨਾ ਲੱਗੇ।
21 ਸਾਲ ਵਾਲੇ ਵੀ ਨੇ ਵਿੱਚ। ਪਹਿਲਾਂ 14 ਸਾਲ ਆ, ਫਿਰ 21 ਸਾਲ ਵਾਲਿਆਂ ਦੇ ਮੈਚ ਨੇ, ਫਿਰ ਉੱਪਰ ਕਲੱਬ ਹੋ ਗਿਆ, ਨਾਲ ਕੁੜੀਆਂ ਦਾ ਮੈਚ।
ਕੁੜੀਆਂ। ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਬਹੁਤ ਚੰਗਾ ਉਪਰਾਲਾ ਕਰ ਰਹੇ ਹੋ, ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਵੀ ਵੇਖ ਰਹੇ ਹੋ ਕਿ ਇਸ ਵਕਤ ਮੈਂ ਖੰਨੇ ਸ਼ਹਿਰ ਦੇ ਵਿੱਚ ਖੜ੍ਹਾ, ਤੁਸੀਂ ਗਰਾਊਂਡ ਵੀ ਵੇਖ ਸਕਦੇ ਹੋ ਕਿ ਗਰਾਊਂਡ ਜਿਹੜਾ ਆ ਉਹ ਤਿਆਰ ਕੀਤਾ ਜਾ ਵੀ ਰਿਹਾ ਆ। ਆਉਣ ਵਾਲੀ 24 ਮਈ ਨੂੰ ਜਿਹੜੇ ਨੇ ਟੂਰਨਾਮੈਂਟ ਸ਼ੁਰੂ ਹੋ ਜਾਣਗੇ ਤੇ ਜਿੰਨੇ ਵੀ ਤੁਹਾਡੇ ਪਹੁੰਚ ਕਰਨਾ ਚਾਹੁੰਦੇ ਨੇ, ਕੋਈ ਸਵਾਲ ਆ ਤੁਹਾਡੇ ਮਨ ਦੇ ਵਿੱਚ, ਤੁਸੀਂ ਉਹਨਾਂ ਸਵਾਲਾਂ ਦੇ ਵੀ ਜਵਾਬ ਲੈ ਸਕਦੇ ਹੋ, ਜਾਂ ਤੁਸੀਂ ਆਪ ਆਪਣੀ ਟੀਮ ਨੂੰ ਐਂਟਰ ਕਰਵਾਉਣਾ ਚਾਹੁੰਦੇ ਹੋ ਤਾਂ ਦਿੱਤੇ ਗਏ ਮੋਬਾਈਲ ਨੰਬਰ ਦੇ ਉੱਤੇ ਕਾਲ ਜਿਹੜੀ ਆ ਉਹ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।